ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ 'ਚ ਸਵਾਗਤ ਹੈ। ਕਿਹਾ ਜਾਂਦਾ ਹੈ ਕਿ ਮਾਂ ਦੇ ਸਿਰ 'ਤੇ ਹੱਥ ਰੱਖਣ ਨਾਲ ਮਨੁੱਖ ਦਾ ਜੀਵਨ ਸਫਲ ਹੋ ਜਾਂਦਾ ਹੈ, ਪਰ ਅੱਜ ਦੇ ਨੌਜਵਾਨ ਪੀੜ੍ਹੀ ਆਪਣੇ ਮਾਤਾ ਪਿਤਾ ਨੂੰ ਭੁੱਲ ਕੇ ਉਹਨਾਂ ਨੂੰ ਦੁੱਖ ਦੇ ਰਹੀ ਹੈ। ਇਹੋ ਜਿਹੇ ਲੋਕ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਸੁੱਖ ਪ੍ਰਾਪਤ ਨਹੀਂ ਕਰ ਸਕਦੇ ਹਨ। ਅਤੇ ਜਦੋਂ ਧਰਤੀ 'ਤੇ ਪਾਪ ਬਹੁਤ ਜ਼ਿਆਦਾ ਵੱਧ ਜਾਂਦੇ ਹਨ ਤਾਂ ਵਾਹਿਗੁਰੂ ਪਰਮਾਤਮਾ ਇਸ ਦਾ ਨਾਸ਼ ਕਰਦੇ ਹਨ। ਵਾਹਿਗੁਰੂ ਜੀ ਨੇ ਕਿਹਾ ਹੈ, ਜੋ ਵੀ ਇਸ ਧਰਤੀ 'ਤੇ ਆਇਆ ਹੈ ਉਸ ਨੂੰ ਮਾਪਿਆਂ ਨੇ ਬਣਾਇਆ ਹੈ। ਇਸ ਲਈ ਮਾਂ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼ ਹਨ। ਤੇ ਮਾੜਾ ਸਮਾਂ ਮਾਂ ਦੇ ਪੈਰ ਛੂਹਣ ਨਾਲ ਆਪੇ ਹੀ ਦੂਰ ਹੋ ਜਾਂਦਾ ਹੈ। ਇੱਕ ਮਾਂ ਆਪਣੇ ਬੱਚੇ ਨੂੰ ਹਨੇਰੇ ਵਿੱਚ ਵੀ ਪਛਾਣਦੀ ਹੈ ਅਤੇ ਉਸ ਦੇ ਅੰਦਰ ਛੁਪੇ ਦਰਦ ਨੂੰ ਵੀ ਜਾਣਦੀ ਹੈ। ਉਹ ਅਤੇ ਜੋ ਲੋਕ ਆਪਣੇ ਮਾਂ-ਬਾਪ ਨਾਲ ਗਲਤ ਵਿਵਹਾਰ ਕਰਦੇ ਹਨ, ਉਹਨੂੰ ਰੱਬ ਵੀ ਕਦੀ ਵੀ ਮਾਫ਼ ਨਹੀਂ ਕਰਦਾ। ਅਤੇ ਜੋ ਕੋਈ ਵੀ ਮਹਾਨ ਪਾਪ ਕਰਦਾ ਹੈ, ਉਹ ਕਦੇ ਵੀ ਖੁਸ਼ ਨਹੀਂ ਰਹਿੰਦਾ, ਕਿਉਂਕਿ ਜੋ ਕੋਈ ਜੀਵਨ ਵਿੱਚ ਇਹ ਪਾਪ ਕਰਦਾ ਹੈ, ਉਹ ਹਮੇਸ਼ਾ ਦੁਖੀ ਰਹਿੰਦਾ ਹੈ, ਜ਼ਿੰਦਗੀ ਵਿੱਚ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਅਤੇ ਕੋਈ ਵੀ ਮਨੁੱਖ ਜੋ ਰੱਬ ਦੇ ਮਾਤਾ ਪਿਤਾ ਨੂੰ ਗੱਲਾਂ ਕਰਦਾ ਹੈ, ਉਸ ਨੂੰ ਮਹਾਂਪਾਪੀ ਕਿਹਾ ਜਾਂਦਾ ਹੈ। ਅਤੇ ਜੇ ਕੋਈ ਵੀ ਆਪਣੇ ਮਾਤਾ ਪਿਤਾ ਨੂੰ ਗੱਲਾਂ ਕਰਦਾ ਹੈ ਤਾਂ ਉਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਪਾਪ ਹੈ। ਅਤੇ ਜੋ ਕੋਈ ਵੀ ਇਹ ਪਾਪ ਕਰਦਾ ਹੈ, ਉਸ ਨੂੰ ਆਪਣੀ ਪੂਰੀ ਜ਼ਿੰਦਗੀ ਵਿੱਚ ਕਦੇ ਵੀ ਮਾਫ਼ੀ ਨਹੀਂ ਮਿਲਦੀ। ਅਤੇ ਜਿਨ੍ਹਾਂ ਮਾਪਿਆਂ ਦਾ ਬੱਚਾ ਉਹਨਾਂ ਨਾਲ ਗਲਤ ਵਿਵਹਾਰ ਕਰਦਾ ਹੈ, ਉਹਨਾਂ ਦੇ ਦਿਲਾਂ ਨੂੰ ਡੂੰਘੀ ਠੇਸ ਪਹੁੰਚਾਉਂਦਾ ਹੈ ਅਤੇ ਆਪਣੇ ਮਾਪਿਆਂ ਦਾ ਅਨਾਦਰ ਕਰਦੇ ਹਨ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਕਦੀ ਨਹੀਂ ਵੱਧ ਸਕਦੇ।